ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Avtar hathur YouTube channel 'ਤੇ ਸਵਾਗਤ ਕਰਦਾ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਡਿਮਾਂਡ ਲੈ ਕੇ ਆਏ ਹਾਂ ਇੰਡੀਆ ਤੋਂ, ਠੀਕ ਆ, ਚਾਹੇ ਤੁਸੀਂ ਗਲਫ ਕਿਸੇ ਵੀ ਕੰਟਰੀ 'ਚ ਕੰਮ ਕਰਦੇ ਹੋ, ਤੁਸੀਂ ਰੋਮਾਨੀਆ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਡਿਮਾਂਡ ਲਈ ਅਪਲਾਈ ਕਰ ਸਕਦੇ ਹੋ। ਅਤੇ ਇਹਦੇ ਲਈ ਵੀਰੇ ਆਪਾਂ ਨੂੰ ਚਾਹੀਦੇ ਆ ਐਲੂਮੀਨੀਅਮ ਦੇ ਹੈਲਪਰ, ਠੀਕ ਆ। ਐਲੂਮੀਨੀਅਮ ਜਿਹੜੇ ਫੈਬਰੀਕੇਟਰ, ਮਤਲਬ ਡੋਰ ਬਣਾਉਂਦੇ ਆ ਜਾਂ ਵਿੰਡੋ ਵਗੈਰਾ ਜੋ ਵੀ ਹਨ, ਇੱਥੇ Pvc ਜਿਹੜੇ ਡੋਰ ਲੱਗਦੇ ਆ, ਤੁਹਾਨੂੰ ਪਤਾ ਹੀ ਹੋਊਗਾ ਜਿਹੜੇ ਉਹਨੇ ਕੰਮ ਕਰਦੇ ਆ। ਆਪਣੇ ਜਿਵੇਂ ਐਲੂਮੀਨੀਅਮ ਦੇ ਲੱਗਦੇ, ਇੱਥੇ Pvc door ਰੋਮਾਨੀਆ ਦੇ ਵਿੱਚ ਜ਼ਿਆਦਾ ਉਹ ਚੱਲਦੇ ਆ, ਨਾ। ਅਤੇ ਤੁਹਾਨੂੰ ਕੰਮ ਦੀ ਜਾਂਚ ਆਉਣੀ ਚਾਹੀਦੀ ਆ। ਉਹ ਕੰਮ ਮਟੀਰੀਅਲ ਚਲੋ ਜਿਹੜਾ ਮਰਜ਼ੀ ਆ, ਉਹ ਚੱਲ ਜਾਂਦਾ ਵਾ ਨਾ। ਤੁਹਾਨੂੰ ਬੇਸਿਕ ਨੌਲੇਜ ਹੋਵੇ ਟੂਲ ਦੀ, ਠੀਕ ਹੈ, ਕੰਮ ਕਰਨ ਦੇ ਤਰੀਕੇ ਦੀ। ਬਾਕੀ ਜੇ ਕੰਮ ਤੁਹਾਡਾ ਨਹੀਂ ਵੀ ਇੰਨਾ ਐਕਸਪੀਰੀਅੰਸ ਹੈਗਾ, ਉਹ ਵੀਡੀਓ ਦੇ ਆਧਾਰ 'ਤੇ, ਮਤਲਬ ਤੁਸੀਂ ਵੀਡੀਓ ਬਣਾ ਕੇ ਕਿਰਾਂ ਭੇਜਣੀ ਆ, ਉਸ ਤੋਂ ਬਾਅਦ ਕੰਮ ਬਣਨ ਨੂੰ ਛੇ ਸੱਤ ਮਹੀਨੇ ਲੱਗ ਜਾਂਦੇ ਆ, ਤੁਸੀਂ ਆਪਦਾ ਹੌਲੀ ਹੌਲੀ ਸਿੱਖ ਵੀ ਸਕਦੇ ਹੋ। ਮਤਲਬ ਮੇਰਾ ਕਹਿਣ ਦਾ ਭਾਵ ਆ, ਜਿਨ੍ਹਾਂ ਨੂੰ ਕੰਮ ਆਉਂਦਾ ਉਹ ਤਾਂ ਆਲਰੇਡੀ ਅਪਲਾਈ ਕਰ ਹੀ ਸਕਦੇ ਆ ਇਸ ਡਿਮਾਂਡ ਲਈ, ਪਰ ਜਿਨ੍ਹਾਂ ਨੂੰ ਕੰਮ ਨਹੀਂ ਵੀ ਆਉਂਦਾ ਜਾਂ ਥੋੜ੍ਹਾ ਆਉਂਦਾ ਵਾ, ਉਹ ਆਪਦਾ ਇੱਕ ਦੋ ਦਿਨ ਲਾ ਕੇ ਕਿਸੇ ਦੁਕਾਨ 'ਤੇ, ਠੀਕ ਆ, ਵਧੀਆ ਆਪਣੀ ਵੀਡੀਓ ਜਿਵੇਂ ਕੰਮ ਕਰਦੇ ਆ ਤਰੀਕੇ ਨਾਲ ਉਵੇਂ ਵੀਡੀਓ ਬਣਾ ਦੇਣ, ਉਹ 'ਤੇ ਆਪਾਂ ਸਿਲੈਕਸ਼ਨ ਕਰਾ ਦਾਂਗੇ। ਕਿਉਂਕਿ ਵੀਡੀਓ ਬਿਨਾਂ ਬਾਈ ਸਿਲੈਕਸ਼ਨ ਹੋਣੀ ਤੁਹਾਡੀ ਮੁਸ਼ਕਲ ਆ, ਵੀਡੀਓ ਤੁਹਾਨੂੰ ਦੇਣੀ ਪੈਣੀ ਆ, ਠੀਕ ਆ, ਇਸ ਕੰਮ ਲਈ। ਅਤੇ ਜੇ ਤੁਸੀਂ ਆਉਣਾ ਚਾਹੁੰਦੇ ਹੋ ਰੋਮਾਨੀਆ ਤਾਂ ਇਸ ਕੰਮ ਲਈ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਵੀਰੇ ਪੱਚੀ ਸੌ ਸੈਲਰੀ ਹੋਊਗੀ ਤੁਹਾਡੀ ਬੇਸਿਕ, ਉਸ ਤੋਂ ਬਾਅਦ ਪੰਜ ਦਿਨ ਡਿਊਟੀ ਹੋਊਗੀ ਹਫ਼ਤੇ ਦੇ ਵਿੱਚ, ਠੀਕ ਹੈ, ਅਤੇ ਅੱਠ ਘੰਟੇ ਡਿਊਟੀ ਹੋਊਗੀ ਤੁਹਾਡੀ। ਪੰਜ ਦਿਨ ਕੰਮ, ਅੱਠ ਘੰਟੇ ਡਿਊਟੀ, ਠੀਕ ਹੈ। ਜਿਹੜੀ ਫੂਡ ਦੇ ਪੈਸੇ ਉਹ ਤੁਹਾਨੂੰ ਵੱਖਰੇ ਮਿਲਣਗੇ, ਰਿਹਾਇਸ਼ ਤਾਂ ਚਲੋ ਇੱਥੇ ਕੰਪਨੀਆਂ ਦਿੰਦੀਆਂ ਹੀ ਆ। ਜੇ ਤੁਸੀਂ ਇਸ ਡਿਮਾਂਡ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਮੇਰਾ ਨੰਬਰ ਉਹੀ ਜ਼ੀਰੋ ਸੱਤ ਸੌ ਚੁਰਾਸੀ ਜ਼ੀਰੋ ਛਿਹੱਤਰ ਸੱਤ ਸੌ ਸੋਲਾਂ, ਠੀਕ ਆ। ਇਹਦੇ ਲਈ ਪ੍ਰੋਪਰ ਡਾਕੂਮੈਂਟ ਵੀਰੇ ਤੁਹਾਡੇ ਕੋਲੇ ਕੋਈ I T I the certificate ਹੋਵੇ ਚਲੋ ਬਚ ਬਿਹਤਰ ਆ, ਨਹੀਂ ਹੈਗਾ ਕੋਈ ਚੱਕਰ ਨਹੀਂ, ਐਕਸਪੀਰੀਅੰਸ ਸਰਟੀਫਿਕੇਟ ਹੋਵੇ ਉਹ ਵੀ ਚੱਲ ਜੂ, ਨਹੀਂ ਵੀ ਹੈਗਾ ਤਾਂ ਵੀ ਕੋਈ ਚੱਕਰ ਨਹੀਂ। ਉਹਦੇ ਨਾਲ ਮਤਲਬ ਸਿਲੈਕਸ਼ਨ ਕਰਾਉਣ ਲਈ ਸਾਡੇ ਲਈ ਆਸਾਨੀ ਹੋ ਜਾਂਦੀ ਹੈ। ਜਿਹੜਾ ਬੰਦਾ ਰਿਟਰਨ ਆ ਉਹਦੇ ਲਈ ਵੀ ਬੈਨੀਫਿਟ ਹੋ ਜਾਂਦਾ ਵਾ ਵੀ ਸਿਲੈਕਸ਼ਨ ਛੇਤੀ ਹੋ ਜਾਂਦੀ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਡਾਕੂਮੈਂਟ 'ਚ ਆਪਣਾ ਪਾਸਪੋਰਟ ਦੀ ਸਕੈਨ ਕਾਪੀ, ਠੀਕ ਹੈ, ਇੱਕ ਫੋਟੋ ਅੱਸੀ ਪਰਸੈਂਟ ਫੇਸ ਵਾਲੀ, ਠੀਕ ਹੈ, ਇੱਕ ਆਪਣਾ ਰਿਜ਼ਿਊਮ ਜਿਹਨੂੰ ਆਪਾਂ ਸੀ ਵੀ ਵੀ ਕਹਿ ਦਿੰਦੇ ਹਾਂ, ਇਹ ਤੁਸੀਂ ਭੇਜਣੀ ਹੁੰਦੀ ਹੈ। ਜਿਵੇਂ ਜਿੱਦਾਂ ਦੀ ਮਰਜ਼ੀ ਤੁਹਾਡੀ ਬਣੀ ਹੋਵੇ, ਉਹ 'ਤੇ ਤੁਹਾਡਾ ਮੈਂਸ਼ਨ ਕੀਤਾ ਹੋਵੇ ਤੁਹਾਡੀ ਐਜੂਕੇਸ਼ਨ ਕਿੰਨੀ ਆ, ਤੁਸੀਂ ਕਿਹੜੇ ਐਜੂਕੇਸ਼ਨ ਬੋਰਡ ਤੋਂ ਐਜੂਕੇਸ਼ਨ ਕੀਤੀ ਆ, ਤੁਸੀਂ ਮੈਰਿਡ ਹੋ, ਅਨਮੈਰਿਡ ਹੋ, ਜੇ ਮੈਰਿਡ ਆ ਤਾਂ ਬੱਚੇ ਕਿੰਨੇ ਆ। ਇਹ ਸਾਰਾ ਡਿਟੇਲ 'ਚ ਤੁਹਾਡਾ ਲਿਖਿਆ ਹੋਣਾ ਚਾਹੀਦਾ ਵੀ ਜੇ ਤੁਸੀਂ ਬਾਹਰ ਗਏ ਹੋ ਤਾਂ ਕਿਹੜੀ ਕੰਟਰੀ 'ਚ ਗਏ ਹੋ, ਕਿੰਨੇ ਟਾਈਮ ਲਈ ਗਏ ਹੋ, ਠੀਕ ਹੈ, ਉਹਦੇ 'ਚ ਪ੍ਰੋਪਰ ਤੁਹਾਡਾ ਮੈਂਸ਼ਨ ਹੋਵੇ। ਅਤੇ ਇਹ ਆਪਣਾ ਪੀ ਡੀ ਐਫ ਵਧੀਆ ਸਕੈਨ ਕਰਕੇ ਆਪਾਂ ਨੂੰ ਭੇਜ ਸਕਦੇ ਹੋ। ਅਤੇ ਇੱਕ ਆਪਣੇ ਕੰਮ ਦੀ ਵੀਡੀਓ, ਵੀਡੀਓ ਦੇ ਵਿੱਚ ਵੀਰੇ ਇਹ ਹੁੰਦਾ ਵਾ ਵੀ ਆਪਣੀ ਤੁਸੀਂ ਪਹਿਲਾਂ ਇੰਟਰੋਡਕਸ਼ਨ ਬੋਲਣੀ ਆ ਵੀ ਨਾ ਮਾਈ ਨੇਮ ਆਹ, ਠੀਕ ਆ, I am aluminium fabricator ਜਾਂ aluminium worker, my experience ਹੈ ਥ੍ਰੀ ਇਅਰਸ, ਫਾਈਵ ਇਅਰਸ, ਜਿੰਨਾ ਵੀ ਆ ਤੁਹਾਡਾ, ਠੀਕ ਹੈ, ਆਈ ਆਲ ਵਰਕਿੰਗ ਅੰਡਰਸਟੈਂਡ, ਇੰਨਾ ਮਾੜੀ ਜਿਹੀ ਇੰਗਲਿਸ਼ ਬੋਲ ਕੇ ਤੁਸੀਂ ਵੀਡੀਓ ਸ਼ੁਰੂ ਕਰ ਸਕਦੇ ਹੋ। ਫਿਰ ਤੋਂ ਮੁੜ ਕੇ ਵੀਡੀਓ ਦੇ ਵੀਰੇ ਕਲਿੱਪ ਬਣਾ ਲਿਆ ਕਰੋ। ਮੰਨ ਲਓ ਇੱਕਦਮ ਨਹੀਂ ਬਣਦੀ, ਮੰਨ ਲਓ ਤੁਸੀਂ ਪਹਿਲਾਂ ਕਟਿੰਗ ਕਰ ਰਹੇ ਹੋ, ਫਿਰ ਫਰੇਮ ਨੂੰ ਜੋੜ ਰਹੇ ਹੋ, ਹੈ ਨਾ, ਫਿਰ ਫਰੇਮ ਦੇ ਫਰੇਮ ਨੂੰ ਜੜ ਰਹੇ ਹੋ ਇੱਕ ਦਰਵਾਜ਼ਾ, ਫਿਰ ਦਰਵਾਜ਼ਾ ਫਿੱਟ ਕਰ ਰਹੇ ਹੋ ਕਿਸੇ ਦੇ ਘਰੇ ਜਾ ਕੇ ਜਾਂ ਕਿਤੇ ਵੀ, ਠੀਕ ਆ। ਜਾਂ ਤੁਸੀਂ ਫੈਕਟਰੀ 'ਚ ਕੰਮ ਕਰਦੇ ਹੋ, ਉੱਥੇ ਦਰਵਾਜ਼ੇ ਇਕੱਲੇ ਤਿਆਰ ਹੀ ਕਰ ਰਹੇ ਹੋ ਜਾਂ ਵਿੰਡੋ ਤਿਆਰ ਕਰ ਰਹੇ ਹੋ, ਠੀਕ ਹੈ। ਉੱਦਾਂ ਅੱਡੋ ਅੱਡੀ ਕੰਮਾਂ ਦੇ ਤੁਸੀਂ ਮਿੰਟ ਮਿੰਟ ਦੀਆਂ, ਦੋ ਦੋ ਮਿੰਟ ਦੀਆਂ ਵੀਡੀਓ ਬਣਾ ਕੇ ਉਦੋਂ ਮੁੜ ਕੇ ਉਹਨਾਂ ਨੂੰ ਐਡਿਟ ਕਰਕੇ ਇਕੱਠੀਆਂ ਕਰ ਸਕਦੇ ਹੋ। ਮਤਲਬ ਇਹ ਨਹੀਂ ਵੀ ਇੱਕ ਆਪਾਂ ਟਾਈਮ ਮੰਨ ਲਾ ਪੰਜ ਮਿੰਟ ਦੀ ਵੀਡੀਓ ਚਾਹੀਦੀ ਹੈ, ਹੈ ਨਾ, ਉਹਦੇ ਵਿੱਚ ਆਪਾਂ ਕੰਮ ਕੁਛ ਹੋਰ ਵੀ ਕਰਦੇ ਹੁੰਦੇ ਹਾਂ, ਪਰ ਆਪਾਂ ਨੂੰ ਜਾਣੀ ਕਿ ਪ੍ਰੋਪਰ ਵੀਡੀਓ ਆਪਾਂ ਉਹ ਐਡਿਟ ਕਰਕੇ ਉਹਨੂੰ ਜੋੜ ਲਿਆ ਜਾਂਦਾ। ਉਹ ਆਪਾਂ ਮਾਲਕ ਨੂੰ ਭੇਜਣੀ ਆ, ਮਾਲਕ ਨੂੰ ਤੁਹਾਡਾ ਕੰਮ ਲੱਗਿਆ ਵਧੀਆ ਵੀ ਹਾਂ ਵੀ ਸਿੱਖੇ ਵੀ ਲੱਗਦੇ ਆ, ਮਾੜਾ ਮੋਟਾ ਆਉਂਦਾ ਵਾ, ਅਤੇ ਉਹ ਤੁਹਾਨੂੰ ਸਿਲੈਕਸ਼ਨ ਤੁਹਾਡੀ ਹੋ ਜਾਊਗੀ। ਅਤੇ ਇਹਨੂੰ ਪ੍ਰੋਸੈਸ ਨੂੰ ਵੀਰੇ ਤਿੰਨ ਚਾਰ ਚਾਰ ਮਹੀਨੇ ਵਰਕ ਪਰਮਿਟ ਨੂੰ ਮੰਨ ਕੇ ਚੱਲੋ, ਠੀਕ ਹੈ। ਉਸ ਤੋਂ ਬਾਅਦ ਢਾਈ ਕੁ ਮਹੀਨੇ 'ਚ ਹੁਣ ਜਿਹੜੀ ਆ ਅਪੁਆਇੰਟਮੈਂਟ ਐਮਬੈਸੀ ਦੀ ਮਿਲ ਜਾਂਦੀ ਆ। ਛੇ ਕੁ ਮਹੀਨੇ ਵੀਰੇ ਰੋਮਾਨੀਆ ਦੇ ਕੰਮ ਨੂੰ ਲੱਗਣੇ ਹੀ ਲੱਗਣੇ, ਇੱਦੋਂ ਘੱਟ ਲੱਗਦੇ ਨਹੀਂ। ਬਾਕੀ ਇੰਟਰਵਿਊ ਆ ਜਿਹੜੀ ਉਹ ਵੀਰੇ ਹੋਣੀ ਹੀ ਹੋਣੀ ਆ, ਠੀਕ ਆ। ਉਹਦੇ ਲਈ ਤੁਹਾਡੀ ਤਿਆਰੀ ਪ੍ਰੋਪਰ ਹੋਣੀ ਚਾਹੀਦੀ ਆ। ਐਡਾ ਵੀ ਫੰਡਾ ਹੈ ਨਹੀਂ ਗਾ ਕੋਈ ਬਹੁਤ ਜ਼ਿਆਦਾ ਇੰਗਲਿਸ਼ ਚਾਹੀਦੀ ਆ, ਬੇਸਿਕ ਇੰਗਲਿਸ਼, ਠੀਕ ਆ। ਜਿਹੜਾ ਬੰਦਾ ਮੈਰਿਡ ਆ ਉਹਦੇ ਲਈ ਔਫਰ ਤਕਰੀਬਨ ਇਹ ਹੁੰਦਾ ਵੀ ਉਹਦਾ ਵੀਜ਼ਾ ਘੱਟ ਰਿਜੈਕਸ਼ਨ ਹੁੰਦਾ ਵਾ, ਜਿੰਨਾ ਕੁ ਸਾ ਮੇਰੇ ਤਜਰਬੇ ਦੇ ਹਿਸਾਬ ਨਾਲ, ਠੀਕ ਆ। ਜਿਹੜਾ ਪਰ ਬੱਚਿਆਂ ਵਾਲਾ ਉਹਦਾ ਹੋਰ ਘੱਟ ਹੁੰਦਾ। ਮਤਲਬ ਹੁਣ ਕਾਰਨ ਕੀ ਹੈ ਇੱਥੇ ਵੀਜ਼ਾ ਰਿਜੈਕਟ ਹੋਣ ਦੇ ਜਾਂ ਨਾ ਹੋਣ ਕਾਰਨ ਦੇ, ਉਹ ਦੇਖਦੇ ਆ ਥੋੜ੍ਹਾ ਜਿਹਾ ਵੀ ਬੰਦੇ ਜੈਨੂਅਨ ਆ, ਵੀ ਇੱਥੋਂ ਭੱਜ ਤਾਂ ਨਹੀਂ ਜਾਣਗੇ। ਜ਼ਿਆਦਾਤਰ ਕਿ ਅਨਮੈਰਿਡ ਜਿਹੜੇ ਬੰਦੇ ਆ ਉਹ ਜ਼ਿਆਦਾ ਭੱਜਦੇ ਕਰਕੇ ਵਰਕਰ, ਇਸੇ ਕਰਕੇ ਇੰਡੀਆ ਦਾ ਵੀਜ਼ਾ ਜਿਹੜਾ ਰਿਫਿਊਜ਼ਨ ਜਿਹੜੀ ਲੱਗਦੀ ਆ ਉਹ ਇਸੇ ਕਰਕੇ ਹੀ ਕਹਿ ਦਿੰਦੇ ਆ ਵੀ ਸਾਨੂੰ ਯਕੀਨ ਨਹੀਂ ਗਾ ਵੀ ਤੁਸੀਂ ਇੱਥੇ ਰਹੋਗੇ। ਅਤੇ ਜਿਹੜਾ ਮੈਰਿਡ ਬੰਦਾ ਹੁੰਦਾ ਵਾ, ਚਲੋ ਭੱਜ ਤਾਂ ਉਹ ਵੀ ਭੱਜਦੇ ਆ, ਪਰ ਉਹਨਾਂ ਦਾ ਜਿਹੜਾ ਰੇਸ਼ੋ ਆ ਜੇ ਆਪਾਂ ਕਹੀਏ ਪਰਸੈਂਟ ਦੇ ਹਿਸਾਬ ਨਾਲ ਘੱਟ ਆ। ਇਸ ਲਈ ਮੈਰਿਡ ਬੰਦੇ ਨੂੰ ਆ ਜਿਹੜਾ ਵੀਜ਼ਾ ਜ਼ਿਆਦਾ ਮਿਲਦਾ ਵਾ। ਕੋਸ਼ਿਸ਼ ਹੁੰਦੀ ਆ ਆਪਣੀ, ਠੀਕ ਹੈ, ਇਹੋ ਜਿਹੀਆਂ ਡਿਮਾਂਡਾਂ ਲਈ ਮੈਰਿਡ ਬੰਦੇ ਪਾਈਏ ਤਾਂ ਕਿ ਨਾ ਅਗਲੇ ਦਾ ਨੁਕਸਾਨ ਹੋਵੇ ਨਾ ਸਾਡਾ ਹੋਵੇ, ਠੀਕ ਹੈ। ਜੇ ਤੁਸੀਂ ਇਸ ਕੰਮ ਲਈ ਡਿਮਾਂਡ ਆਪਣਾ ਅਪਲਾਈ ਕਰਨਾ ਚਾਹੁੰਦੇ ਹੋ, ਠੀਕ ਹੈ, ਮੇਰੇ ਨੰਬਰ 'ਤੇ ਜ਼ੀਰੋ ਸੱਤ ਸੌ ਚੁਰਾਸੀ ਜ਼ੀਰੋ ਛਿਹੱਤਰ ਸੱਤ ਸੌ ਸੋਲਾਂ ਇਸ ਨੰਬਰ 'ਤੇ ਸੰਪਰਕ ਕਰ ਲਿਓ, ਠੀਕ ਹੈ। ਖਰਚਾ ਵਾ ਵੀਰੇ ਜਿਹੜਾ ਇਹਦੇ ਵਿੱਚ ਖਰਚਾ ਚਲੋ ਅੱਗੇ ਨੂੰ ਵਧੇ ਵੇ ਆ, ਪਰ ਫਿਰ ਵੀ ਖਰਚਾ ਤੁਹਾਡਾ ਤਿੰਨ ਲੱਖ ਰੁਪਈਆ ਤਾਂ ਆਉਣ ਵਾਲਾ, ਬਾਕੀ ਤੁਹਾਡਾ ਟਿਕਟ ਦਾ ਅਤੇ ਵੀਜ਼ੇ ਦਾ ਹੋ ਜਾਣਾ ਵਾ। ਉਹ ਤੁਸੀਂ ਦੇਖ ਲਿਓ ਆਪਦਾ, ਠੀਕ ਹੈ। ਮੇਰੇ ਨਾਲ ਸੰਪਰਕ ਕਰ ਲਿਓ, ਤੁਹਾਨੂੰ ਮੈਂ ਸਾਰਾ ਕੁਛ ਸਮਝਾ ਦੂੰਗਾ। ਬਾਕੀ ਜਿਹੜੇ ਅਨਸਕਿੱਲ ਬੰਦੇ ਆ ਜਾਂ ਹੋਰ ਜੋਬਾਂ 'ਚ ਆਉਣਾ ਚਾਹੁੰਦੇ ਆ, ਫੈਕਟਰੀ ਜਾਂ ਹੋਰ ਕੋਈ ਜੋਬਾਂ 'ਚ, ਉਹ ਆਪਣੇ ਡਾਕੂਮੈਂਟ ਭੇਜ ਦੇਣ ਅਤੇ ਉਹਨਾਂ ਲਈ ਵੀ ਆਪਾਂ ਕੋਈ ਨਾ ਕੋਈ ਡਿਮਾਂਡ ਫਿਰ ਲੈ ਕੇ ਆ ਰਹੇ ਹਾਂ, ਆਪਾਂ ਅਪਲਾਈ ਕਰ ਦਾਂਗੇ। ਧੰਨਵਾਦ ਦੋਸਤੋ।